ਕਿਤੇ ਮਾਵਾਂ ਦੀਆਂ ਹੀ ਛੱਡੀਆਂ ਪੁੱਤ ਕਮੀਜ਼ ਤੇਰੇ ਕਿਤੇ ਡਾਵਾਂ ਡੌਲ ਕਿਤੇ ਵੇਖਣਗੇ ਵੇ ਪੁੱਤ। ਪੁੱਤ ਕਿਤੇ ਬਿਟਰ ਬਿਟਰ ਵੇਖਣਗੇ ਵੀਰ ਵੀ ਮੈਨੂੰ ਕਿਤੇ ਮਾਂ ਬਣਾਇਆ ਸੀ, ਮਾਂ ਬਣਾਇਆ ਸੀ ਪੁੱਤਾ, ਮੈਨੂੰ ਕਿਤੇ ਮਾਂ ਤੇ ਗਿਆ ਮੇਰਿਆ ਕਿਤੇ ਮੂਰਖਾ ਵੇ ਪੁੱਤਾ, ਮੂਰਖਾ ਪੁੱਤਾ, ਮੈਂ ਕਿਤੇ ਤੇਰੀ ਆਈ ਮੈਂ ਮਰ ਜਾਵਾਂ ਪੁੱਤ, ਮੈਨੂੰ ਕਿਤੇ ਦਿਸਣਾ ਨਹੀਂ ਊ ਰਾਜਿਆ ਪੁੱਤਾ, ਰਾਜਿਆ ਵੇ ਤੂੰ ਉੱਠ ਕੇ ਬੋਵੇ ਕਿਤੇ ਮੈਂ ਪੈ ਜਾ ਰਾਜਿਆ, ਮੈਂ ਕਿਤੇ ਬਿਟਰ ਬਿਟਰ ਉਹਨਾਂ ਰਾਵਾਂ ਵੱਲ ਵੇਖਾਂਗੀ ਵੇ ਰਾਜਿਆ, ਮੈਨੂੰ ਕਿਤੇ ਮਾਂ ਬਣਾਇਆ, ਕਿਤੇ ਮਾਂ ਬਣਾ ਕੇ ਰੱਖ ਦੋ। ਜੀਤ ਕੌਰ ਮੇਰਾ ਪੁੱਤ ਸੀ।
ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਦਿਲ ਦੀ ਗੱਲ ਨਹੀਂ ਦੱਸੀ, ਕੋਈ ਦਿਲ ਦੀ ਆਪਣੇ ਦੀ ਗੱਲ ਨਾ ਦੱਸੀ ਮੈਨੂੰ, ਕੋਈ ਦਿਲ ਦੀ ਗੱਲ ਦੱਸ ਦਿੰਦਾ।
ਪਤਾ ਲੱਗਾ ਕਿਹਦੇ ਕਰਕੇ ਲਿਆ ਜੀ, ਕੀ ਕਰਨ?
ਆਪਣੇ ਦਿਲ ਦੀਆਂ ਪੈਸਿਆਂ ਕਰਕੇ, ਪੈਸੇ ਲੈਣੇ ਸੀ ਇਹਨੂੰ ਬਾਹਰ ਘੱਲਣ ਵਾਸਤੇ। ਕਿਸੇ ਨੇ ਤਿੰਨ ਲੱਖ ਰੁਪਈਆ ਲਿਆ ਸੀ। ਉਹਨਾਂ ਦੇ ਘਰ ਵੀ ਜਾ ਕੇ ਆਂਦਾ ਵਾ, ਮੈਨੂੰ ਪੈਸੇ ਦੇ ਦੋ, ਨਹੀਂ ਤਾਂ ਮੈਂ ਦਵਾਈ ਖਾ ਕੇ ਮਰ ਜਾਣਾ ਵਾ। ਹਾਂ, ਹੁਣ ਮੰਗੇ ਹੋਈ ਉਹਨੇ ਆਪਣੇ ਦਿਲ 'ਚ ਬਾਲੀਆਂ ਵੀ ਸਾਨੂੰ ਪੈਸੇ ਨਹੀਂ ਦਿੰਦੇ, ਸਾਨੂੰ ਸਾਡਾ ਪੁੱਤ ਨਹੀਂ ਲੱਭਣਾ।
ਹੁਣ ਕੀ ਮੰਗ ਕਰਦੇ ਜੀ? ਕੰਪਲੇਂਟ ਆਈ ਹੋਣੀ, ਇੱਕ ਬੱਚ- ਮੁੰਡੇ ਨੇ ਸੁਸਾਈਡ ਕੀਤੀ ਗਈ ਆ।
ਆ ਕੰਪ- ਇਹ ਨਾ ਹਸਪੀਟਲ ਤੋਂ ਸਾਡੇ ਕੋਲ ਲੈਟਰ ਆਈ ਹੈ ਤੇ ਮੇਰਾ ਆਈਓ ਤਫਤੀਸ਼ੀ ਕਰਨੈਲ ਸਿੰਘ ਏਐਸਆਈ ਗਿਆ ਮੌਕੇ ਤੇ। ਉਹ ਪਰਿਵਾਰ ਮੁਤਾਬਕ ਜਾਂ ਅ, ਡਾਕਟਰਾਂ ਦੀ ਰਿਪੋਰਟ ਮੁਤਾਬਕ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ
ਕੀ ਕਹਦੇ ਕਿ ਸੁਸਾਈਡ ਕੀਤਾ ਵਾ ਕੋਈ ਗੱਲ ਤੋਂ?
ਹੈ। ਇਹ ਮੌਕੇ ਤੇ ਪਤਾ ਲੱਗੇਗਾ ਜੀ, ਸਾਡਾ ਪੁਲਿਸ ਅਫਸਰ ਗਿਆ ਮੌਕੇ ਤੇ, ਤੇ ਉਹ ਜੋ ਮੈਡੀਕਲ ਮੁਤਾਬਕ ਜਾਂ ਪਰਿਵਾਰ ਦੇ ਮੈਂਬਰਾਂ ਮੁਤਾਬਕ ਜੋ।